ਮੁੱਖ ਮੰਤਰੀ ਭਗਵੰਤ ਮਾਨ ਦਾ ਖੁੱਲ੍ਹਾ ਚੈਲੰਜ, ਦੇ ਦਿੱਤਾ ਸੱਦਾ, ਆ ਜਾਓ ਜਿੱਥੇ ਮਰਜ਼ੀ ਬਹਿਸ ਕਰੀਏ। ਮੇਰਾ ਕਿਹਾ ਕਿ ਮੇਰਾ ਭਾਜਪਾ ਪ੍ਰਧਾਨ ਜਾਖੜ ਜੀ, ਅਕਾਲੀ ਦਲ ਦੇ ਸੁਖਬੀਰ ਬਾਦਲ ਤੇ Congress ਦੇ raja warring, Partap bajwa ਜੀ ਨੂੰ ਖੁੱਲ੍ਹਾ ਸੱਦਾ ਹੈ ਕਿ ਰੋਜ਼-ਰੋਜ਼ ਦੀ ਕਿਚ-ਕਿਚ ਨਾਲੋਂ ਆ ਜਾਓ, ਆਪਾਂ ਪੰਜਾਬੀਆਂ ਅਤੇ ਮੀਡੀਆ ਸਾਹਮਣੇ ਲਾਈਵ ਬੈਠ ਕੇ ਪੰਜਾਬ ਨੂੰ ਹੁਣ ਤੱਕ ਕਿਹਨੇ ਕਿਵੇਂ ਲੁੱਟਿਆ, ਭਾਈ ਭਤੀਜੇ, ਸਾਲੇ ਜੀਜੇ, ਮਿੱਤਰ ਮੁਲਾਜ਼ੇ, ਟੋਲ ਪਲਾਜ਼ੇ, ਜ਼ੁਬਾਨੀ ਕਿਸਾਨੀ, ਵਪਾਰ ਦੁਕਾਨਾਂ, ਗੁਰੂਆਂ ਦੀ ਬਾਣੀ ਤੱਕ ਦਾ ਜ਼ਿਕਰ ਕੀਤਾ ਗਿਆ ਹੈਗਾ, ਲਹਿਰਾਂ ਨਹਿਰਾਂ ਦਾ ਪਾਣੀ, ਸਭ ਮੁੱਦਿਆਂ ਤੇ ਬਹਿਸ ਕਰੀਏ। ਤੁਸੀਂ ਆਪਣੇ ਨਾਲ ਕਾਗਜ਼ ਵੀ ਲਿਆ ਸਕਦੇ ਹੋ, ਪਰ ਮੈਂ ਮੂੰਹ ਜ਼ਬਾਨੀ ਬੋਲਾਂਗਾ। ਇੱਕ ਨਵੰਬਰ ਪੰਜਾਬ ਦਿਵਸ ਵਾਲਾ ਦਿਨ ਠੀਕ ਰਹੇਗਾ, ਤੁਹਾਨੂੰ ਤਿਆਰੀ ਲਈ ਟਾਈਮ ਵੀ ਮਿਲ ਜਾਏਗਾ। ਮੇਰੀ ਤਾਂ ਪੂਰੀ ਤਿਆਰੀ ਹੈ, ਕਿਉਂਕਿ ਸੱਚ ਬੋਲਣ ਵਾਸਤੇ ਰੱਟੇ ਲਾਉਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਬੀਤੇ ਦਿਨੀ ਕਦੇ Congress ਵਾਲੇ ਤੇ ਕਦੇ ਅਕਾਲੀ ਦਲ ਵਾਲੇ ਰਾਜਪਾਲ ਕੋਲ ਪਹੁੰਚ ਜਾਂਦੇ ਆ ਕਿ ਭਗਵੰਤ ਮਾਨ ਸਰਕਾਰ ਨੂੰ।